ਤੇ ਕੀ ਕਾਰਨ ਹੈਗਾ ਅੱਜ?
ਅੱਜ 25 ਜਨਵਰੀ ਨੂੰ ਹਰ ਸਾਲ ਨੈਸ਼ਨਲ ਵੋਟਰਸ ਡੇ ਮਨਾਇਆ ਜਾਂਦਾ ਹੈ ਤੇ ਅੱਜ 11ਵਾਂ ਨੈਸ਼ਨਲ ਵੋਟਰਸ ਡੇ ਮਨਾਇਆ ਜਾ ਰਿਹਾ ਹੈ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਸ ਮੈਸੇਜ ਨੂੰ ਹਰ ਜਗ੍ਹਾ ਪਹੁੰਚਾਉਣ ਲਈ, ਇਹ ਕੇਵਲ ਨਵਾਂ ਸ਼ਹਿਰ ਇੱਕੋ ਹੀ ਜਗ੍ਹਾ ਨਾ ਰਹੇ, ਇਸ ਲਈ ਹਰ ਸਾਲ ਇਹ ਪ੍ਰੋਗਰਾਮ ਅੱਡ-ਅੱਡ ਸਬ ਡਿਵੀਜ਼ਨ ਵਿੱਚ, ਅੱਡ-ਅੱਡ ਸਕੂਲ ਵਿੱਚ ਮਨਾਇਆ ਜਾਂਦਾ ਹੈ। ਤੇ ਅੱਜ ਇਸੇ ਮੁਹਿੰਮ ਦੇ ਵਿੱਚ ਮੁਕੰਦਪੁਰ ਸਕੂਲ ਨੂੰ ਚੁਣਿਆ ਗਿਆ ਤੇ ਅੱਜ ਇੱਥੇ ਪ੍ਰੋਗਰਾਮ ਕੀਤਾ ਗਿਆ ਹੈ। ਜ਼ਿਲ੍ਹੇ ਲੈਵਲ ਦਾ ਪ੍ਰੋਗਰਾਮ ਅੱਜ ਇੱਥੇ ਮਨਾਇਆ ਗਿਆ ਹੈ ਤੇ ਮਕਸਦ ਇਹਦਾ ਇਹ ਹੈ ਕਿ ਅਸੀਂ ਨੈਸ਼ਨਲ ਵੋਟਰਸ ਡੇ ਦੇ ਥਰੂ ਆਪਣੇ ਡੈਮੋਕ੍ਰੈਟਿਕ ਰਾਈਟ, ਜੋ ਇੱਕ ਵੋਟ ਪਾਉਣ ਦਾ ਰਾਈਟ ਹੈ ਤੇ ਡਿਊਟੀ ਹੈ, ਉਸ ਬਾਰੇ ਸਾਰਿਆਂ ਨੂੰ ਜਾਣਕਾਰੀ ਦਈਏ। ਤੇ ਇਹ ਕੇਵਲ ਬੱਚਿਆਂ ਲਈ ਨਹੀਂ ਹੈ, ਵੱਡਿਆਂ ਲਈ ਵੀ ਹੈ, ਸਾਰਿਆਂ ਲਈ ਵੀ ਹੈ ਕਿ ਜਦ ਵੀ ਜੋ ਵੀ ਇਲੈਕਸ਼ਨਸ ਹੁੰਦੇ ਹੈ, ਚਾਹੇ ਉਹ ਲੋਕਲ ਬਾਡੀ ਦੇ ਇਲੈਕਸ਼ਨਸ ਹੈ, ਚਾਹੇ ਉਹ ਵਿਧਾਨ ਸਭਾ ਦੇ ਜਾਂ ਲੋਕ ਸਭਾ ਦੇ ਇਲੈਕਸ਼ਨਸ ਹੈ, ਕਿਸੇ ਵੀ ਸਮੇਂ ਸਾਨੂੰ ਆਪਣੇ ਇੱਕ ਡੈਮੋਕ੍ਰੈਟਿਕ ਰਾਈਟ ਜੋ ਮਿਲਿਆ ਹੈ, ਸੰਵਿਧਾਨ ਨੇ ਦਿੱਤਾ ਹੈ, ਉਹ ਬਹੁਤ ਹੀ ਮਹੱਤਵਪੂਰਨ ਰਾਈਟ ਹੈ ਤੇ ਉਸ ਦੀ ਜਾਣਕਾਰੀ ਦੇਣ ਲਈ, ਉਸ ਬਾਰੇ ਜਾਗਰੂਕ ਕਰਨ ਲਈ ਅੱਜ ਇਹ ਪ੍ਰੋਗਰਾਮ ਇੱਥੇ ਰੱਖਿਆ ਗਿਆ ਹੈ। ਤੇ ਇਸ ਦੇ ਨਾਲ ਨਾਲ ਜ਼ਿਲ੍ਹੇ ਲੈਵਲ ਤੇ ਜਿਹੜੇ ਲੋਕਾਂ ਨੇ, BLOs ਨੇ ਜਾਂ ਆਫੀਸਰਸ ਨੇ, ਜਿਨ੍ਹਾਂ ਨੇ ਪੂਰਾ ਸਾਲ ਚੰਗਾ ਕੰਮ ਕੀਤਾ, ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਗਿਆ ਅਤੇ ਜਿਹੜੇ ਬੱਚਿਆਂ ਦੀ ਨਵੀਂ ਵੋਟ, 18 ਤੋਂ 19 ਸਾਲ ਦੇ ਜਿਹੜੇ ਬੱਚੇ ਹੁਣ ਹੋਏ ਹੈ, ਜਿਨ੍ਹਾਂ ਦੀ ਵੋਟ ਨਵੀਂ ਬਣੀ ਹੈ, ਉਹਨਾਂ ਨੂੰ ਉਹਨਾਂ ਦੇ ਵੋਟਰ ਕਾਰਡ ਦਿੱਤੇ ਗਏ ਹਨ। ਸੋ ਇਸ ਮੌਕੇ ਤੇ ਮੈਂ ਸਾਰੇ ਲੋਕਾਂ ਨੂੰ, ਨਵਾਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਜਦ ਵੀ ਕੋਈ ਵੀ ਇਲੈਕਸ਼ਨਸ ਹੁੰਦੇ ਹਨ ਤਾਂ ਆਪਣੇ ਇੱਕ ਵੋਟ ਦੇ ਰਾਈਟ ਦਾ ਪ੍ਰਯੋਗ ਕਰਨ, ਸਹੀ ਤਰੀਕੇ ਨਾਲ ਇਸ ਰਾਈਟ ਨੂੰ ਅਸੀਂ ਯੂਜ਼ ਕਰੀਏ ਤਾਂ ਜੋ ਅਸੀਂ ਸਹੀ ਉਮੀਦਵਾਰ ਚੁਣਦੇ ਹੋਏ ਚੰਗੀ ਸਰਕਾਰ ਚੁਣ ਸਕੀਏ।
ਇਸ ਮੌਕੇ ਵੱਖ-ਵੱਖ ਬੁਲਾਰਿਆਂ ਐਸਡੀਐਮ ਬੰਗਾ ਵਿਰਾਜ ਤਿਕੜੇ, ਚੋਣ ਤਹਿਸੀਲਦਾਰ ਵਿਵੇਕ ਮੋਹਲਾ, ਜ਼ਿਲ੍ਹਾ ਸਿੱਖਿਆ ਅਫਸਰ ਜਗਜੀਤ ਸਿੰਘ, ਪ੍ਰਿੰਸੀਪਲ ਅਮਰਜੀਤ ਸਿੰਘ ਖਟਕੜ, ਕਸ਼ਮੀਰ ਸਿੰਘ ਸਨਾਵਾ, ਰਾਜ ਹਿਉ, ਪ੍ਰੀਤੀ ਮਹੰਤ, ਸਤਨਾਮ ਸਿੰਘ, ਪ੍ਰਿੰਸੀਪਲ ਗੁਰਜੰਟ ਸਿੰਘ, ਲੈਕਚਰਰ ਕਿਸ਼ਨ ਚੰਦ ਅਤੇ ਵਿਦਿਆਰਥੀਆਂ ਵੱਲੋਂ ਭਾਸ਼ਣਾਂ ਰਾਹੀਂ ਵੋਟਾਂ ਦੇ ਹੱਕ ਪ੍ਰਤੀ ਜਾਗਰੂਕ ਕੀਤਾ ਗਿਆ।
ਰਾਵਣ ਉੱਤੇ ਕਲਵਾਂ।
Vindhya Himachal Yamuna Ganga उछल जलधि तरंग। तव शुभ नामे जागे, तव शुभ आशीष मागे, गाहे सब जय गाथा। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
CHECK POST ਲਈ ਮੁਕੰਦਪੁਰ ਤੋਂ ਕੁਲਦੀਪ ਕੈਲ ਮਜਾਰੀ ਦੀ ਖਾਸ ਰਿਪੋਰਟ।
ਵੱਲੋਂ ਅੱਜ ਸਾਡੇ ਵਿਹੜੇ ਦੇ ਵਿੱਚ ਜੋ ਰੌਣਕ ਲੱਗੀ ਹੈ, ਉਸ ਰੌਣਕ ਏਪੀਆਰਓ ਸ਼੍ਰੀ ਹਰਦੇਵ ਸਿੰਘ ਜੀ, ਉਹਨਾਂ ਤੋਂ ਬਾਅਦ ਸ਼੍ਰੀ ਅਮਨਦੀਪ ਸਿੰਘ ਜੀ, ਇਲੈਕਸ਼ਨ ਕਲਰਕ ਬੰਗਾ, ਐਸਡੀਐਮ ਆਫਿਸ ਬੰਗਾ ਤੋਂ ਬਹੁਤ ਮਿਹਨਤੀ ਸਾਡੇ ਸ਼੍ਰੀ ਵਿਪਨ ਕੁਮਾਰ ਜੀ, ਕੋਆਰਡੀਨੇਟਰ ਨੈਸ਼ਨਲ ਵੋਟਰ ਦਿਵਸ।